ਕਿਸਾਨ ਆਗੂ ਰਵਨੀਤ ਬਰਾੜ ਜਿਹੜੇ ਨੇ ਜੁੜ ਚੁੱਕੇ ਨੇ। ਰਵਨੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ ਧੰਨਵਾਦ ਜੀ ਬਹੁਤ ਬਹੁਤ।
ਰਵਨੀਤ ਜੀ, ਇੱਕ ਪਾਸੇ ਮਰਨ ਵਰਤ ਤੇ ਹੈਗੇ ਨੇ, ਬਾਈ ਦਿਨ ਹੋ ਗਏ ਨੇ ਡੱਲੇਵਾਲ ਸਾਹਿਬ, ਤੇ ਦੂਜੇ ਪਾਸੇ ਐਸਕੇਐਮ ਨੇ ਐਮਰਜੈਂਸੀ ਮੀਟਿੰਗ ਕੱਲ ਸੱਦੀ ਹੈ, ਤੇ ਕੀ ਮਾਇਨੇ ਅਸੀਂ ਸਮਝੇ ਇਸ ਮੀਟਿੰਗ ਦੇ?
ਦੇਖੋ, ਕਾਫੀ ਮੁੱਦੇ ਸੀ ਜਿਨ੍ਹਾਂ ਤੇ ਵਿਚਾਰ ਕਰਨਾ। ਪਹਿਲਾਂ ਐਸਕੇਐਮ ਦੀ ਮੀਟਿੰਗ ਚੌਵੀ ਤਰੀਕ ਦੀ ਸੱਦੀ ਸੀ, ਪਰ ਡੱਲੇਵਾਲ ਸਾਹਿਬ ਦੇ ਸਿਹਤ ਨੂੰ ਦੇਖਦੇ ਹੋਏ ਮੀਟਿੰਗ ਫੌਰੀ ਸੱਦੀ ਗਈ ਹੈ। ਕੱਲ ਬਾਈ ਤਰੀਕ ਦੀ ਮੀਟਿੰਗ ਹੈ ਤੇ ਨਾਲ ਹੀ ਮੀਟਿੰਗ ਤੋਂ ਬਾਅਦ ਸੱਤ ਵਜੇ ਗਵਰਨਰ ਸਾਹਿਬ ਤੋਂ ਟਾਈਮ ਲਿਆ ਤੇ ਉਹਨਾਂ ਨੂੰ ਮਿਲ ਕੇ ਸਾਰੀ ਸਥਿਤੀ ਤੋਂ ਜਾਣੂ ਕਰਾਇਆ ਜਾਊਗਾ ਤੇ ਉਹਨਾਂ ਨੂੰ ਕੀ ਕਹਿੰਦੇ ਉਹਨਾਂ ਤੋਂ ਮੰਗ ਕੀਤੀ ਜਾਊਗੀ ਵੀ ਜਿਹੜੇ ਜਲਦ ਤੋਂ ਜਲਦ ਜਿਹੜੀਆਂ ਮੰਗਾਂ ਉਹਨਾਂ ਨੂੰ ਮੰਨਿਆ ਜਾਵੇ ਤਾਂ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਦੁਬਾਰਾ ਠੀਕ ਹੋ ਸਕਣ।
ਐਸਕੇਐਮ ਦੀ ਮੀਟਿੰਗ ਜੋ ਹੋਏਗੀ, ਮੀਟਿੰਗ ਤੋਂ ਬਾਅਦ ਜਿਹੜੀ ਤੁਹਾਡੀ ਗਵਰਨਰ ਨਾਲ ਮੁਲਾਕਾਤ ਹੋਏਗੀ।
ਜੀ, ਦੋ ਵਜੇ ਐਸਕੇਐਮ ਦੀ ਮੀਟਿੰਗ ਹੈ ਜੀ ਕਿਸਾਨ ਭਵਨ ਦੇ ਵਿੱਚ, ਜਿੱਥੇ ਸਾਰੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿੰਨੀਆਂ ਸ਼ਾਮਲ ਜਥੇਬੰਦੀਆਂ ਉਹ ਮਿਲ ਬੈਠ ਕੇ ਅਗਲੀ ਰਣਨੀਤੀ ਤੈਅ ਕਰਨਗੀਆਂ ਜੀ। ਤੇ ਦੂਸਰੀ ਗੱਲ, ਸੱਤ ਵਜੇ ਗਵਰਨਰ ਸਾਹਿਬ ਨੂੰ ਸਾਰੀਆਂ ਐਸਕੇਐਮ ਦੀਆਂ ਜਿੰਨੀਆਂ ਜਥੇਬੰਦੀਆਂ ਉਹ ਮਿਲਣਗੀਆਂ।
ਰਵਨੀਤ ਜੀ, ਕੱਲ ਚਿੱਠੀ ਲਿਖੀ ਗਈ ਹੈ ਨਾ ਪੰਧੇਰ ਹੋਰਾਂ ਦੇ ਵੱਲੋਂ ਐਸਕੇਐਮ ਨੂੰ ਕਿ ਸਾਨੂੰ ਹੁਣ ਇਕਜੁੱਟ ਹੋਣ ਦੀ ਹੈਗੀ ਹੈ ਲੋੜ ਹੈਗੀ ਹੈ, ਇਸ ਸੰਬੰਧੀ ਕੱਲ ਫੈਸਲਾ ਲਿਆ ਜਾ ਸਕਦਾ ਕਿ ਐਸਕੇਐਮ ਸ਼ੰਭੂ ਤੇ ਖਨੌਰੀ ਤੇ ਵੇਖਣ ਨੂੰ ਮਿਲੇਗਾ?
ਬਿਲਕੁਲ, ਦੇਖੋ ਐਸਕੇਐਮ ਨੇ ਜਦੋਂ ਇਹ ਅੰਦੋਲਨ ਸ਼ੁਰੂ ਕੀਤਾ ਸੀ ਉਸ ਤੋਂ ਪਹਿਲਾਂ ਵੀ ਐਸਕੇਐਮ ਨੇ ਇੱਕ ਤਾਲਮੇਲ ਕਮੇਟੀ ਬਣਾਈ ਸੀ ਕਿ ਆਪਾਂ ਜੋ ਵੀ ਅੱਗੇ ਰਣਨੀਤੀ ਤੈਅ ਕਰਨੀ ਹੈ ਮਿਲ ਜੁਲ ਕੇ ਕਰੀਏ, ਪਰ ਉਹ ਕਿਸੇ ਨਪੇਰੇ ਨਹੀਂ ਚੜਿਆ ਸੀਗਾ। ਉਹ ਜਿੰਨੀ ਤਾਲਮੇਲ ਕਮੇਟੀ ਦੀਆਂ ਮੀਟਿੰਗਾਂ ਹੋਈਆਂ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ। ਕੱਲ ਇੱਕ ਪੰਧੇਰ ਸਾਹਿਬ ਦੀ ਲੈਟਰ ਮਿਲੀ ਹੈ, ਉਹਦੇ ਤੇ ਵੀ ਕੱਲ ਨੂੰ ਚਰਚਾ ਹੋਊਗੀ ਤੇ ਇਹਦੇ ਬਾਰੇ ਸੋਚਿਆ ਜਾਊਗਾ ਵੀ ਅੱਗੇ ਅਸੀਂ ਕਿਵੇਂ ਇਸ ਅੰਦੋਲਨ ਨੂੰ ਜਿਹੜਾ ਉੱਥੇ ਵਿੱਢਿਆ ਹੋਇਆ ਜਾਂ ਅਸੀਂ ਅੰਦੋਲਨ ਜਿਹੜਾ ਕਿਸਾਨਾਂ ਦਾ ਜਾਂ ਮਜ਼ਦੂਰਾਂ ਦਾ ਅੰਦੋਲਨ ਹੈ ਇਹਨੂੰ ਤੇਜ਼ ਕਰਨ ਲਈ ਹੋਰ ਕੀ ਕੀ ਕੁਝ ਕਰ ਸਕਦੇ ਹਾਂ। ਜੀ
ਹੂੰ ਜੀ ਰਵਨੀਤ ਜੀ, ਜਿਵੇਂ ਕਿ ਰੁਲਦੂ ਸਿੰਘ ਮਾਨਸਾ ਦੀ ਅਸੀਂ ਗੱਲ ਕਰ ਲਈ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਮੈਂ ਜਿਹੜਾ ਅਗਰ ਨਹੀਂ ਮਤਲਬ ਕਿ ਸ਼ਾਮਲ ਹੋਏਗਾ, ਜਾਂ ਉਹਨਾਂ ਨੇ ਬੜਾ ਵਿਰੋਧ ਕੀਤਾ ਹੈ, ਕਹਿੰਦੇ ਡੱਲੇਵਾਲ ਦੇ ਸਾਈਨ ਕਿਉਂ ਨਹੀਂ ਹੈਗੇ ਉਸ ਚਿੱਠੀ ਦੇ ਉੱਪਰ, ਇਹ ਵੀ ਉਹਨਾਂ ਨੇ ਗਈ ਹੈ, ਇਹਨੂੰ ਅਸੀਂ ਕਿਵੇਂ ਸਮਝੀਏ?
ਦੇਖੋ, ਇਹ ਸਾਰੀਆਂ ਗੱਲ ਕੱਲ ਵਾਲੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਵਿਚਾਰ ਕੀਤਾ ਜਾਂਦਾ। ਇਹਦੇ ਅਸੀਂ ਸਪਸ਼ਟੀਕਰਨ ਇਹਦੇ ਤੇ ਅਜੇ ਮੰਗਿਆ ਵੀ ਕੀ ਇਹ ਇਕੱਲੇ ਪੰਧੇਰ ਸਾਹਿਬ ਹੈ ਜਿਹੜੇ ਚਾਹੁੰਦੇ ਆ ਵੀ ਐਸਕੇਐਮ ਦਾ ਸਾਥ ਮਿਲੇ ਕਿ ਡੱਲੇਵਾਲ ਸਾਹਿਬ ਵੀ ਚਾਹੁੰਦੇ ਆ। ਇਹ ਅਜੇ ਜਿਹੜੇ ਕੁਝ ਕੁਐਸਚਨ ਆ ਜਿਹੜੇ ਅਨਆਨਸਰਡ ਹੈ, ਸੋ ਕੱਲ ਤੱਕ ਅਸੀਂ ਸਾਨੂੰ ਉਮੀਦ ਆ ਵੀ ਇਹਦੇ ਤੇ ਸਾਨੂੰ ਸਪਸ਼ਟੀਕਰਨ ਆ ਜਾਊਗਾ ਸੋ that ਅਸੀਂ ਬੈਠ ਕੇ ਇਹਦੇ ਤੇ ਅੱਗੇ ਵਿਚਾਰ ਕਰ ਸਕੀਏ। ਦੂਸਰੀ ਗੱਲ, ਜੋ ਵੀ ਫੈਸਲਾ ਐਸਕੇਐਮ ਲੈਂਦਾ ਮੀਟਿੰਗ ਤੋਂ ਬਾਅਦ ਉਹ ਇੱਕ ਸੰਯੁਕਤ ਫੈਸਲਾ ਹੁੰਦਾ ਜਿਹੜਾ ਕਿ ਸਾਰੀਆਂ ਜਥੇਬੰਦੀਆਂ ਉਹਦੇ ਤੇ ਫੁੱਲ ਚੜਾਉਂਦੀਆਂ।
ਅੱਛਾ
ਸੋ ਸਾਡਾ ਜੋ ਵੀ ਫੈਸਲਾ ਹੋਊਗਾ ਕੱਲ ਇਕੱਠਿਆਂ ਦਾ ਫੈਸਲਾ ਹੋਊਗਾ ਜੀ।
ਅੱਛਾ ਰਵਨੀਤ ਜੀ, ਉਗਰਾਹਾਂ ਦੀ ਗੱਲ ਕਰ ਲਈਏ ਜਥੇਬੰਦੀ ਜੀ ਜਾਂ ਫਿਰ ਹੋਰ ਜਿੰਨੇ ਵੀ ਜਥੇਬੰਦੀਆਂ ਸਾਰੀਆਂ ਹੀ ਜਿਹੜੀਆਂ ਸ਼ਾਮਲ ਹੋਣਗੀਆਂ ਕੱਲ ਦੀ ਮੀਟਿੰਗ ਦੇ ਵਿੱਚ?
ਬਿਲਕੁਲ ਬਿਲਕੁਲ, ਜਿੰਨੀਆਂ ਵੀ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਜਥੇਬੰਦੀਆਂ, ਬੇਸ਼ੱਕ ਉਹ ਉਗਰਾਹਾਂ ਹੋਵੇ, ਹੋਰ ਜਥੇਬੰਦੀਆਂ, ਸਾਰੀਆਂ ਕੱਲ ਨੂੰ ਸ਼ਾਮਲ ਹੋਣਗੀਆਂ। ਕੱਲ ਦੋ ਵਜੇ ਕਿਸਾਨ ਭਵਨ ਦੇ ਵਿੱਚ ਮੀਟਿੰਗ ਹੈ ਜੀ।
ਅੱਛਾ ਰਣਜੀਤ ਜੀ, ਆਖਰੀ ਸਵਾਲ ਕਰੂੰਗੀ, ਅਗਰ ਐਸਕੇਐਮ ਸਾਥ ਦਿੰਦਾ ਹੈ, ਕੀ ਰੂਪ ਰੇਖਾ ਜਿਹੜੀ ਅੰਦੋਲਨ ਦੀ ਬਦਲ ਸਕਦੀ ਹੈ?
ਦੇਖੋ, ਕੋਈ ਵੀ ਅੰਦੋਲਨ ਹੈ ਤੇ ਐਸਕੇਐਮ ਇੱਕ ਬਹੁਤ ਵੱਡੀ ਫੋਰਮ ਹੈ। ਐਸਕੇਐਮ ਉਹ ਫੋਰਮ ਹੈ ਜਿਹਨੇ ਪਹਿਲੇ ਵਾਲਾ ਅੰਦੋਲਨ ਨੂੰ ਨੇਪਰੇ ਚਾੜਿਆ, ਜਿਹੜੇ ਪਹਿਲੇ ਵਾਲੇ ਅੰਦੋਲਨ ਦੇ ਵਿੱਚ ਡਟ ਕੇ ਬੈਠੇ ਰਹੇ ਆ, ਤੇਰਾਂ ਮਹੀਨੇ ਉਹ ਅੰਦੋਲਨ ਚੱਲਿਆ ਸੀਗਾ। ਸੋ ਕਿਤੇ ਨਾ ਕਿਤੇ ਇੱਕ ਕਹਿੰਦੇ ਹੁੰਦੇ, ਜਦੋਂ ਇਕਜੁੱਟਤਾ ਆਉਂਦੀ ਹੈ, ਬਹੁਤ ਜਦੋਂ ਵੱਧ ਦਿਮਾਗ ਬੈਠ ਕੇ ਗੱਲਬਾਤ ਕਰਦੇ ਆ, ਕੋਈ ਚੰਗੇ ਰਸਤੇ ਨਿਕਲਦੇ ਆ ਉਹਦੇ। ਸੋ ਇੱਕ ਪੋਜ਼ਿਟਿਵ ਜ਼ਰੂਰ ਹੁੰਦਾ ਜਦੋਂ ਕਿ ਸਾਰੇ ਜਿਹੜੇ ਸੀਨੀਅਰ ਕਿਸਾਨ ਆਗੂ ਇਕੱਠੇ ਹੋ ਕੇ ਗੱਲਬਾਤ ਕਰਦੇ ਆ, ਇੱਕ ਸਰਕਾਰ ਤੇ ਵੀ ਬਹੁਤ ਵੱਡਾ ਇੰਪੈਕਟ ਜਾਂਦਾ ਜੀ।
ਜੀ ਧੰਨਵਾਦ ਰਣਜੀਤ ਜੀ ਗੱਲਬਾਤ ਕਰਨ ਦੇ ਲਈ।
ਜੀ ਧੰਨਵਾਦ ਜੀ।